ਇਸ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਤੁਹਾਡਾ ਆਪਣਾ ਸੁਖਿੰਦਰ ਸਿੰਘ ਪੁਲਾਏ ਚੋਣਾਂ ਦਾ ਪ੍ਰਚਾਰਪਰੀ ਜੋਰ ਦੌਰ ਨਾਲ ਚੱਲ ਰਿਹਾ ਹੈ ਇਸੇ ਦੌਰਾਨ ਪੂਰੀ ਇੱਕ ਸਮਾਗਮ ਦੇ ਵਿੱਚ ਮੀਤਿਹਰ ਜੀ ਪਹੁੰਚੇ ਜਿੱਥੇ ਉਹਨਾਂ ਨੇ ਵਿਰੋਧੀਆਂ ਤੇ ਤਿੱਖੇ ਹਮਲੇ ਕੀਤੇ ਇਸੇ ਦੌਰਾਨ ਉਹਨਾਂ ਨੇ ਕਿਹਾ ਕਿ ਜਦੋਂ ਸੁਖਵੀਰ ਬਾਦਲੇ ਖੁਦ ਆਪਣੀਆਂ ਚੋਣਾਂ ਤੋਂ ਜਵਾਬ ਦੇ ਸਕਦਾ ਹੈ ਉਮੀਦਵਾਰੀ ਤੋਂ ਤਾਂ ਉਹਨਾਂ ਦੇ ਨਾਲ ਦੇ ਬਾਰੇ ਕੀ ਕਰਨੀ ਹੈ ਇਸੇ ਦੌਰਾਨ ਵੀ ਪਰਮਿੰਦਰ ਟੀਮ ਸਾਹਿਬ ਦੇ ਪਰਿਵਾਰ ਤੇ ਉਹਨਾਂ ਤਿੱਖੇ ਹਮਲੇ ਕੀਤੇ ਕਿਹਾ ਕਿ ਜਦੋਂ ਪਰਮਿੰਦਰ ਟੀਮ ਸਾਹ ਨੂੰ ਜੁਆਇਨ ਕਰਾਇਆ ਦਿਓ ਟਿਕਟ ਵਾਲੇ ਵਾਅਦਾ ਕੀਤਾ ਸੀ ਪਰ ਅੱਜ ਉਹਨਾਂ ਨੂੰ ਸੋਕ੍ਰੀਸ਼ ਸਿੰਘ ਬਾਦਲ ਨੇ ਟਿਕਟ ਨਹੀਂ ਦਿੱਤੀ ਇੱਕ ਪਾਸੇ ਗੁਵਾ ਸਾਹਿਬ ਨੇ ਵੀ ਜਵਾਬ ਦਿੱਤਾ ਤੇ ਆਖਰ ਉਹਨਾਂ ਨੂੰ ਕੀ ਦੇ ਵਿੱਚ ਚੁੰਦਾ ਸਾਹਿਬ ਨੂੰ ਹੀ ਟਿਕਟ ਦੇਣੀ ਪਈ ਦੂਜੇ ਪਾਸੇ ਕੀ ਉਹਨੇ ਕਾਂਸੇ ਦੇ ਵੀ ਤਿੱਖੇ ਵਾਲੇ ਕਰਦੇ ਹੋਏ ਕਿਹਾ ਕਿ ਜਿੱਥੇ ਕੀ ਲੋਕਲ ਉਮੀਦਵਾਰ ਨੂੰ ਟਿਕਟ ਦੇਣੀ ਚਾਹੀਦੀ ਸੀ ਤਾਂ ਬਾਹਰੋਂ ਉਮੀਦਵਾਰ ਉਹਨਾਂ ਨੂੰ ਲਿਆਉਣਾ ਪਿਆ ਦੂਸਰੇ ਪਾਸੇ ਉਹਨਾਂ ਨੇ ਕਾਂਸੇ ਦੇ ਵੀ ਤਿੱਖੇ ਵਾਲੇ ਕਰਦੇ ਹੋਏ ਕਿਹਾ ਕਿ ਖੈਰਾ ਸਾਹਿਬ ਨੂੰ ਸਰੂਪ ਦੇ ਵਿੱਚ ਲਿਆਉਂਦਾ ਕੀ ਕਾਰਨ ਹੋਇਆ ਇਹ ਕਾਰਨ ਹੈ ਕਿ ਲੋਕਲ ਉਮੀਦਵਾਰ ਜਿਵੇਂ ਬਜਿੰਦਰ ਸਿੰਘਲਾ ਹੋਇਆ ਪੱਠਲ ਹੋਇਆ ਦਿਲਵੀਰ ਗੋਲਦੀਵਾਰ ਕੇ ਸਾਰਿਆਂ ਨੇ ਜਵਾਬ ਦਿੱਤਾ ਤਾਂ ਉਹਨਾਂ ਨੂੰ ਬਾਹਰੋਂ ਉਮੀਦਵਾਰ ਲ ਲੋਕਲ ਉਮੀਦਵਾਰਾਂ ਨੂੰ ਛੱਡ ਕੇ ਬਾਹਰ ਲੈ ਕੇ ਹੋਣਾ ਪਿਆ ਰਿਹਾ ਹੈ ਜੇ ਇਹਨਾਂ ਨੂੰ ਉਮੀਦਵਾਰ ਨਹੀਂ ਮਿਲ ਰਿਹਾ ਕਿਸ ਤਰ੍ਹਾਂ ਕਹਿੰਦਾ ਜਦੋਂ ਉਹਨਾਂ ਨੂੰ ਭਾਜਪਾ ਦੇ ਜੁਆਇਨਿੰਗ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਈਡੀ ਤੇ ਸੀਡੀ ਤੋਂ ਡਰਦੇ ਹੋਏ ਇਹ ਭਾਜਪਾ ਦੇ ਵਿੱਚ ਜੁਆਇਨ ਹੋ ਰਹੇ ਲੀਡਰ ਇਹਨਾਂ ਦਾ ਕਾਰਨ ਕੀ ਆ ਹੈ ਕਿ ਆਪਣੇ ਬਚਾਅ ਲਈ ਹੋ ਰਹੇ ਨੇ ਇਹਨਾਂ ਨੂੰ ਲੋਕਾਂ ਦਾ ਨਹੀਂ ਹੈਗਾ ਇਹਨਾਂ ਨੂੰ ਆਪਣੇ ਬਚਾਅ ਲਈ ਹੈ ਤਰ ਤਰ ਤਾਹੀ ਭਾਜਪਾ ਵਿੱਚ ਜੁਆਇਨ ਹੋ ਰਹੇ ਨੇ ਕਿਉਂਕਿ ਇਹ ਭਾਜਪਾ ਤੋਂ ਲੱਗਦਾ ਵੀ ਇਹ ਬੱਚੇ ਹਨ ਜਿਹੜੇ ਪੁੱਠੇ ਗਮ ਜਿਹੇ ਨੇ ਆਓ ਬਾਕੀ ਖਬਰ ਦੇਖੋ ਪੂਰੀ ਮੀਥੇਰ ਦੇ ਤੋਂ ਪੂਰੀ ਆਉਂਦੇ ਚਲਾ ਦੇ ਕੈਂਪਿੰਗ ਸ਼ੁਰੂ ਹੋ ਚੁੱਕੀ ਹੈ ਕੀ ਕਹਣਾ ਜਾਊਂਗਾ ਕਿੰਨਾ ਦਾ ਪਿਆਰ ਮਿਲ ਰਿਹਾ ਦੇਖੋ ਜੀ ਬਹੁਤ ਵਧੀਆ ਮੈਂ ਸਾਰੇ ਹਲਕਿਆਂ 'ਚ ਜਾ ਰਹੇ ਆ ਤੇ ਅੱਜ ਧੂਰੀ ਆਇਆ ਤੇ ਸਾਰੇ ਕਿਤੇ ਇੱਕੋ ਮਾਹੌਲ ਆ ਚਾਹੇ ਤੁਸੀਂ ਸਲਾਮ ਚਲੇ ਜਾਓ ਚਾਹੇ ਡੇੜਵੇ ਚਲੇ ਜਾਓ ਚਾਹੇ ਸੰਗਰੂਰ ਚਾਹੇ ਫੋਧਾ ਔਰ ਮੈਲਕੋਲਾ ਬਲੇਰ ਕੂਟਲਾ ਸਾਰੇ ਕਿਤੇ ਲੋਕਾਂ ਦੇ ਵਿੱਚੋ ਦੁਸ਼ਾ ਹੈ ਦੇ ਲੋਕ ਜਿਹੜੇ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਜੀ ਦੀ ਸਰਕਾਰ ਦੇ 2 ਸਾਲ ਦੇ ਕੰਮ ਨੇ ਉਹਨਾਂ ਤੇ ਮੋਹਰ ਲਾਉਣਗੇ ਤੇ ਸਾਨੂੰ 100% ਯਕੀਨ ਹੈ ਲੋਕਾਂ ਤੇ ਵਿਸ਼ਵਾਸ ਹੈ ਕਿ ਵੱਡੀ ਲੀਡ ਨਾਲ ਜਿਹੜੀ ਸੰਗਰੂਰ ਦੀ ਸੀਟ ਹੈ ਉਹ ਆਵਾਮੀ ਪਾਰਟੀ ਜਿਹੜੀ ਹੈ ਉਹ ਜਿੱਤੂ ਇਹ ਲਗਾਤਾਰ ਲੀਡਰ ਬੀਜੇਪੀ 'ਚ ਹੀ ਜਾ ਰਹੇ ਨੇ ਉਹਨੂੰ ਕੀ ਕਿਵੇਂ ਦੇਖ ਰਹੇ ਹੋਗੇ ਦੇਖੋ ਜੀ ਮਜਬੂਰੀ ਹੈ ਵਿਚਾਰਿਆਂ ਦੀ ਕਿਉਂਕਿ ਕੋਠੇ ਸਿੱਧੇ ਤਰੀਕੇ ਨਾਲ ਪੈਸੇ ਹੀ ਕਮਾਏ ਨੇ ਹੁਣ ਈਡੀ ਸੀਬੀਆਈ ਬੀਜੇਪੀ ਨੇ ਰੱਖੀ ਹੋਈ ਹੈਗੀ ਪਹਿਲਾ ਕੇਸ ਪਾਇ ਜਾਂਦੇ ਅਲਕੋਰੀਆਂ ਖੋਲੀਆਂ ਜਾਂਦੀਆਂ ਤੇ ਜਿੱਦਨ ਬੀਜੇਪੀ ਸ਼ਾਮਿਲ ਹੋ ਜਾਂਦੇ ਉਹਨਾਂ ਸਾਰਾ ਕੁਝ ਜਿਹੜਾ ਬੰਦ ਹੋ ਜਾਂਦਾ ਸੋ ਇਹ ਉਧਰ ਕਹਿ ਲੋ ਵੀ ਸਾਊਥ ਤੋਂ ਲੈ ਕੇ ਇਧਰ ਪੰਜਾਬ ਤੱਕ ਜੰਮੂ ਕਸ਼ਮੀਰ ਤੱਕ ਸਾਰੇ ਲੀਡਰਾਂ ਦੀ ਇੱਕੋ ਮਜਬੂਰੀ ਹੈ ਦੇ ਪਿਛਲੇ ਸਮੇਂ ਚਤੰਦਲੀਆਂ ਕੀਤੀਆਂ ਜਿਹਦੇ ਕਰਕੇ ਈਡੀ सीबीआई ਤੋਂ ਡਰ ਕੇ ਜਿਹੜੇ ਉਧਰ ਜਾ ਰਹੇ ਐ ਤੇ ਬੀਜੇਪੀ ਨੇ ਵੀ ਇਹੀ ਤਰੀਕਾ ਜਿਹੜਾ ਅਪਣਾਇਆ ਹੋਇਆਗਾ ਕਿ ਕਿਸੇ ਵੀ ਤਰੀਕੇ ਨਾਲ ਬਾਏ ਹੋਕਣ ਬਾਏ ਕਰੁੱਕ ਲੋਕਾਂ ਨੂੰ ਡਰਾ ਧਮਾ ਕੇ ਭਾਜਪਾ ਚ ਲੈ ਕੇ ਆਓ ਪਰ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਵੀ ਵੋਟਾਂ ਲੀਡਰਾਂ ਨੇ ਨਹੀਂ ਪਾਉਣੀਆਂ ਵੋਟਾਂ ਦੇਸ਼ ਦੇ ਲੋਕਾਂ ਨੇ ਪਾਉਣੀਆਂ ਨੇ ਤੇ ਦੇਸ਼ ਦੇ ਲੋਕ ਨੇ ਜਿਹੜੇ ਇਸ ਵਾਰੀ ਸੰਵਿਧਾਨ ਬਚਾਉਣ ਦੇ ਲਈ ਕਿਉਂਕਿ ਅੱਜ ਅ ਅੰਬੇਦਕਰ ਜੈੰਤੀ ਵੀ ਹੈ ਮੈਂ ਹੀ ਕਹੂੰਗਾ ਕਿ ਜਿਹੜਾ ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬੇਦਕਰ ਜੀ ਨੇ ਜਿਨ੍ਹਾਂ ਨੇ ਸਾਨੂੰ ਹੱਕ ਲੈ ਕੇ ਦਿੱਤੇ ਫੰਡਾਮੈਂਟਲ ਰਾਈਟਸ ਲੈ ਕੇ ਦਿੱਤੀਆਂ ਅੱਜ ਕਹਿ ਲੋ ਵੀ ਮੋਦੀ ਦੀ ਜਿੱਤ ਹਾਰ ਦਾ ਸਵਾਲ ਨਹੀਂ ਕੌਣ ਜਿੱਤਦਾ ਕੌਣ ਹਾਰਦਾ ਇਹਦਾ ਸਵਾਲ ਨਹੀਂ ਅੱਜ ਦੇਸ਼ ਨੂੰ ਸੰਵਿਧਾਨ ਜਿਹੜੀ ਬਚਾਉਣ ਦੀ ਲੜਾਈ ਹੈ ਉਹਦੇ ਵਿੱਚ ਮੈਨੂੰ ਲੱਗਦਾ ਕਿ ਸਾਰੇ ਦੇਸ਼ ਦੇ ਲੋਕੇ ਫੈਸਲਾ ਕਰੀ ਬੈਠੇ ਆ ਕਿ ਜਿਹੜੀ ਇਹ ਏਜੰਸੀਆਂ ਦੀ ਦੁਰਵਰਤੋਂ ਕਰਕੇ ਇੱਕ ਡਿਕਟੇਟਰਸ਼ਿਪ ਵਾਲਾ ਮਾਹੌਲ ਬਣਾਉਣ ਵਾਲੀ ਸਰਕਾਰ ਦਾ ਲੋਕ ਇਹਨੂੰ ਚੰਦਾ ਕਰਨੀ ਨਾ ਕੀ ਗੱਲ ਬਾਕੀ ਪਾਰਟੀਆਂ ਕੋਈ ਕੈਂਡੀਡੇਟ ਨਹੀਂ ਹੈਗੇ ਜਿਹੜਾ ਇਹਨਾਂ ਟਾਈਮ ਲਗਾਇਆ ਜਾ ਰਿਹਾ ਹੁਣ ਹੀ ਨਹੀਂ ਜੀ ਇਹ ਤਾਂ ਹੁਣ ਬਾਕੀ ਹੈਗੇ ਵੀ ਇਹਦਾ ਮੰਨਦੇ ਨਹੀਂ ਤੁਸੀਂ ਦੇਖੋ ਵੀ ਪਹਿਲਾਂ ਢੀਰ ਸਾਹਿਬ ਸਾਫ ਦੀ ਗੱਲ ਚੱਲਦੀ ਸੀ ਸਖਰੂਤੋਂ ਕਾਲੀ ਦਲ ਦੀ 15 ਵੀ ਦਿਨ ਉਹਨਾਂ ਨੇ ਵੀ ਜਿਹੜੇ ਦਿੱਤੇ ਹੁਣ ਭਾਵੇਂ ਢੀਰ ਸਾਹਿਬ ਕੋਈ ਬਹਾਨਾ ਲਾਈ ਜਾਣ ਵੀ ਜੇ ਮੈਨੂੰ ਠਿੱਕ ਨਹੀਂ ਦਿੱਤੀ ਧੋਖਾ ਹੋ ਗਿਆ ਪਰ ਜੋ ਅਸਲ ਕਹਾਣੀ ਸਾਨੂੰ ਲੱਗਦੀ ਹੈ ਕਿ ਢੀਰ ਸਾਹਿਬ ਨੇ ਇਲੈਕਸ਼ਨ ਲੜਨ ਤੋਂ ਖੁਦ ਜਿਹੜਾ ਉਹ ਮਨਾ ਕੀਤਾ ਹੋਣਾ ਸਖਬੀਰ ਬਾਦਲ ਜੀ ਤਾਂ ਉਸ ਤੋਂ ਬਾਅਦ ਲੌਂਗਵਾਲ ਸਾਹਿਬ ਕੋਲੇ ਵੀ ਗਏ ਉਹਨਾਂ ਨੇ ਵੀ ਨਹੀਂ ਮਿਲ ਲੱਗਦਾ ਬਾਹ ਫੜਾਈ ਜਿਹਦੇ ਕਰਕੇ ਮਜਬੂਰੀ ਬੱਸ ਚੁੰਦਾ ਸਾਹਿਬ ਨੂੰ ਜਿਹੜੀ ਟਿਕਟ ਹੈ ਉਹ ਦੇਣੀ ਪਈ ਹੈ ਪਰ ਅਸਲ ਕਹਾਣੀ ਇਹ ਹੀ ਹੈ ਕਿਉਂਕਿ ਜਿਹੜੀ ਪਾਰਟੀ ਦਾ ਖੁਦ ਪ੍ਰਧਾਨ ਜਿਹੜਾ ਜਿੱਤਿਆ ਹੋਇਆ ਐਮਪੀ ਐਸ ਇਕਬੀਰ ਸਿੰਘ ਬਾਦਲ ਜਿਹੜਾ ਉਹ ਖੁਦ ਇਲੈਕਸ਼ਨ ਲੜਨ ਲਈ ਤਿਆਰ ਨਹੀਂ ਤਾਂ ਫਿਰ ਦੂਜਿਆਂ ਨੇ ਕਿੱਥੋਂ ਲੜਨੀ ਹੈ ਤੁਸੀਂ ਦੇਖੋ ਵੀ ਸੱਤ ਟਿਕਟਾਂ ਕਰ ਅਨਾਉਂਸ ਕੀਤੀਆਂ ਪਰ ਬੀਬਾ ਹਰਸਿਮਰਤ ਕੌਰ ਬਾਦਲ ਦੀ ਟਿਕਟ ਨਹੀਂ ਅਨਾਉਂਸ ਕੀਤੀ ਕਿਉਂਕਿ ਨਾ ਬਾਦਲ ਸਾਹਿਬ ਨੇ ਜਿਹੜਾ ਉਹ ਪੰਜਾਬ ਦਾ ਘੇੜਾ ਜਾਂ ਦੇ ਰਹੇ ਆ ਡਰਾਮਾ ਜਾਂ ਕਰ ਰਹੇ ਆ ਉਹਦੇ ਤੋਂ ਸਾਰੀ ਉਹਨਾਂ ਨੂੰ ਅਸੈਸਮੈਂਟ ਹੋ ਗਈ ਹਿਸਾਬ ਲਗਾ ਲਿਆ ਇਹ ਗਰਾਊਂਡ ਤੇ ਸਾਰੇ ਕਿਦੋਂ ਜਿਹੜੇ ਪੱਤੇ ਉਹ ਸਾਫ਼ ਹੋਈ ਪਏ ਨੇ ਇਸੇ ਕਰਕੇ ਤਿੰਨ ਵਾਰੀ ਦੀ ਜਿੱਤੀ ਐਪੀ ਹੋਵੇ ਹਰ ਸਿਮਰਤ ਕੌਰ ਬਾਦਲ ਬੀਬਾ ਜੀ ਤੇ ਕੱਲ ਟੈਕਨੌਸਦੀ ਕੀਤੀ ਕਿਉਂਕਿ ਹਜੇ ਚੈੱਕ ਕਰਦੇ ਬਿਰਦੇ ਆ ਵੀ ਬਠਿੰਡੇੋਂ ਲੜੀਏ ਲੋਹੀਂਪੁਰੋਂ ਲੜੀਏ ਕਿ ਘਡੂਰ ਦਾਬ ਤੋਂ ਲੜੀਏ ਪਰ ਮੈਂ ਬੀਬਾ ਜੀ ਨੂੰ ਕਹਿਣਾ ਚਾਹਣਾ ਕਿ ਜਿੱਥੋਂ ਮਰਜੀ ਲੜਦੋ ਹਾਰ ਤੋਂ ਦਿੱਤਾ ਤੁਸੀਂ ਸਿਰਫ ਇਹ ਦੇਖਣਾ ਵੀ ਭਾਈ ਬਠਿੰਡੇ ਵਾਲਾ ਤੂੰ ਹਾਰਨਾ ਫਰੋਜ਼ਪੁਰ ਵਾਲਾ ਤੂੰ ਹਾਰਨਾ ਕਿ ਘਡੂਰ ਦਾਬ ਵਾਲਾ ਤੂੰ ਹਾਰਨਾ ਇਹ ਸਾਹਮਣੇ ਜਿਹੜਾ ਕਾਗਜ਼ ਤੇ ਲਿਖਿਆ ਹੋਇਆ ਇਹ ਸਖਬੀਰ ਸਿੰਘ ਬਾਦਲ ਨੇ ਵੀ ਪੜ ਲਿਆ ਸਾਰੇ ਕਾਂਗਰਸ ਦੇ ਲੀਡਰਾਂ ਨੇ ਪੜ ਲਿਆ ਇਸੇ ਕਰਕੇ ਕੋਈ ਲੈਸ਼ਨ ਲਿਆ ਸਾਰੇ ਕਾਂਗਰਸ ਨੂੰ ਲੀਡ ਨਹੀਂ ਮਿਲ ਰਹੀ ਬਾਹਰੋਂ ਖੈਰਾ ਸਾਹਿਬ ਆ ਰਹੇ ਨੇ ਸੰਗਰੂਰ ਦਾ ਹਲਕਾ ਛੱਡ ਕੇ ਕੀ ਕਹਾਂਗੇ ਦੇਖੋ ਲੋਕਤੰਤਰ ਆ ਖੜਦਾ ਕੋਈ ਕਿਤੇ ਵੀ ਸਕਦਾ ਪਰ ਵੋਟਾਂ ਸੰਗਰੂਰ ਦੀ ਨਹੀਂ ਕਾਂਗਰਸ ਨੂੰ ਮਿਲਿਆ ਨਹੀਂ ਲੱਗਦਾ ਹਲਕੇ ਸੰਗਰੂਰ ਦੇ ਬੰਦੇ ਇਹ ਨਹੀਂ ਹੋਈ ਗੱਲ ਹੈ ਇਹ ਉਹ ਪਾਰਟੀਆਂ ਨੇ ਜਿੰਨਾਂ ਚ ਅੱਗੇ ਨਾ 10-10 ਕਰੋੜ ਰੁਪਈਆ ਚੱਕੀ ਕਰਦੇ ਹੁੰਦੇ ਸੀ ਟਿਕਟਾਂ ਦੇ ਲਈ ਕਾਂਗਰਸ ਵਰਗੀਆਂ ਤੇ ਅੱਜ ਦੀ ਘੜੀ ਲੀਡਰ ਕੋਈ ਕਾਂਗਰਸ ਦਾ ਕਿਉਂਕਿ ਸਾਨੂੰ ਦੱਸ ਦਿਆ ਤੁਹਾਡੇ ਵੀ ਲੀਡਰਾਂ ਦੇ ਜਿਹੜੇ ਥੱਲੇ ਸੋਕਲ ਵਰਕਰਾਂ ਦੇ ਸੰਪਰਕ ਵਿੱਚ ਹੋਣਗੇ ਜਿਹੜੇ ਨਿੱਜੀ ਹੁੰਦੇ ਆ ਸਿੰਗਲਾ ਸਾਹਿਬ ਦੇ ਬੰਦੇ ਵੀ ਕਹਿੰਦੇ ਆ ਵੀ ਸਿੰਗਲਾ ਸਾਹਿਬ ਨੇ ਤਾਂ ਮਨਾ ਕਰਤਾ ਜੀ ਵੀ ਉਹ ਨਹੀਂ ਇਲੈਕਸ਼ਨ ਲੜਨਾ ਚਾਹੁੰਦੇ ਆਈ ਪੱਠਲ ਬੀਬਾ ਜੀ ਦੇ ਉਹਨਾਂ ਦੇ ਬੰਦੇ ਕਹਿੰਦੇ ਵੀ ਉਹ ਨਹੀਂ ਲੜਨਾ ਚਾਹੁੰਦੇ ਸੋ ਸਾਰੇ ਲੋਕਲ ਲੀਡਰ ਆ ਜਿਹੜੇ ਉਹ ਹੱਥ ਖੜੇ ਕਰ ਰਹੇ ਆ ਇਸੇ ਕਰਕੇ ਹੋ ਸਕਦਾ ਕੋਈ ਮਜਬੂਰੀ ਵਾਸਤੇ ਬਾਹਰੋਂ ਲਿਆਉਣਾ ਪੈ ਜੇ ਪਰ ਵੋਟਾਂ ਇਹ ਸਗੂਰ ਦੇ ਲੋਕਾਂ ਨੇ ਪਾਉਣੀ ਆ ਕੈਂਡੀਡੇਟ ਖੜੇ ਕਰਨ ਨਾਲ ਕੁਛ ਫਰਕ ਨਹੀਂ ਪੈਂਦਾ ਮਜਬੂਰੀ ਹੈ ਕੈਂਡੀਡੇਟ ਦਾ ਡਰੋਣੇ ਪੈਣੇ ਆ ਪਰ ਜਿੱਤ ਇੱਥੇ ਜਿਹੜਾ ਸੰਗੂਰ ਲਈ ਕੰਮ ਕਰਦਾ ਜਿਹੜਾ ਲੋਕਾਂ ਲਈ ਕੰਮ ਕਰਦਾ ਜਿਹੜੀ ਪਾਰਟੀ ਲੋਕਾਂ ਲਈ ਕੰਮ ਕਰਦੀ ਹੈ ਉਹਦੀ ਜਿਹੜੀ ਆ ਉਹ